Kill self.
ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂ ਤੇ ਵੈਸੇ ਅੱਜ Season ਦਾ, ਮਤਲਬ ਕਿ ਸਿਆਲਾਂ 'ਚ ਜੋ Season ਆਪਣਾ ਹੁੰਦਾ, Season ਦਾ ਪਹਿਲਾ ਸਾਗ ਬਣ ਰਿਹਾ, ਸਰੋਂ ਦਾ ਸਾਗ ਬਣ ਰਿਹਾ। ਤੇ ਆਪਾਂ ਦਿਖਾਉਣੇ ਚੱਲ ਕੇ ਮੰਮੀ ਹੁਣਾਂ ਦਾ, ਤੇ ਮੰਮੀ ਹੁਣਾਂ ਕੋਲੇ ਚੱਲ ਕੇ ਬਹਿੰਦੇ ਆ ਤੇ ਦੇਖਦੇ ਆ ਕਿਵੇਂ ਬਣਦਾ ਤੇ ਤੁਹਾਨੂੰ ਵੀ ਦਿਖਾਉਣੇ ਆ ਫਿਰ ਘੈਂਟ ਜੀ ਰੈਸਿਪੀ ਕਿਵੇਂ ਬਣਾਉਂਦੇ ਆ। ਜੀ ਸਾਗ ਬਣਾ ਰਹੇ ਹੋ?
ਹਾਂਜੀ ਹਾਂਜੀ,
ਹਰੇ ਦਾ
ਸਾਗ ਬਣ ਰਿਹਾ, ਸਿਆਲਾਂ ਦਾ ਪਹਿਲਾ ਸਾਗ।
ਹਾਂ,
ਦੂਜਾ
ਨਹੀਂ, ਪਹਿਲਾ ਹੀ।
ਨਹੀਂ ਇਹ ਸਰੋਂ ਦਾ।
ਹਾਂ, ਸਰੋਂ ਦਾ।
ਉਦੋਂ ਇਹ ਬਣਾਇਆ।
ਤੇ ਪਹਿਲਾਂ ਤਾਂ ਆਪਾਂ ਦੂਜਾ ਬਣਾਇਆ ਸੀਗਾ।
ਹਾਂ, ਉਹ ਤੋਰੀਏ ਦਾ ਸੀ।
ਹਾਂ, ਤੇ ਇਹ ਹਰੇ ਚੀਰਿਆ ਜਾ ਰਿਹਾ ਹੈ।
ਹਾਂ, ਚੀਰ ਲਿਆ, ਬਸ ਆਹੀ ਰਹਿ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਤੇ ਬਣਾਉਣਗੇ ਆਪਣੇ ਸ਼ੈਫ।
ਰਲ ਕੇ ਬਣ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਨੂੰ ਕਿੰਨਾ ਕੁ ਟਾਈਮ ਲੱਗੂ ਮੰਮੀ?
ਹੈਂ?
ਇਹਨੂੰ ਕਿੰਨਾ ਕੁ ਟਾਈਮ ਲੱਗੂ ਬਣਨ ਨੂੰ?
ਬਣਨ ਨੂੰ ਸ਼ਾਮ ਦੇ 6 ਵਜੇ ਤੱਕ ਬਣ ਜੂ।
6 ਵਜੇ ਤੱਕ ਬਣੂਗਾ।
ਹੂੰ।
ਠੀਕ ਆ। ਹਾਂ ਵੀ
ਹਾਂਜੀ, ਬਾਕੀ ਇਹਨਾਂ ਨੂੰ ਪੁੱਛ ਲਓ,
ਠੀਕ ਆ। ਇਹ ਥੋੜਾ ਹਜੇ ਸੰਗ ਰਹੇ ਆ।
ਹਲਵਾਈ ਸਾਹਿਬ ਨੂੰ।
ਹਾਂ,
ਸਾਗ ਲਿਆ ਮੇਰਾ ਕੁੜੀਆ 7-800 ਚ ਸਾਗ ਪਿਆ।
ਹੂੰ।
ਕਿਉਂ?
ਹੋਰ
ਮੱਕੀ ਦਾ ਆਟੇ ਦੀ ਗੁੱਥਲੀ ਲਿਆਂਦੀ 5 ਕਿਲੋ ਦੀ, ਤੇ ਸਾਗ ਆ ਗਿਆ 400 ਦਾ।
ਹੂੰ, ਅੱਛਾ।
ਮੱਕੀ ਦਾ ਆਟਾ।
ਫਿਰ ਲੱਕੜਾਂ।
ਹੂੰ।
ਹੂੰ।
ਯਾਰ ਕਈ ਤਾਂ ਨਾ ਆਪਣਾ ਉਹ ਚ ਬਣਾਉਣ ਲੱਗ ਪੈਂਦੇ ਆ ਕੁੱਕਰ 'ਚ ਸਾਗ, ਤੇ ਅਸਲ 'ਚ ਤਾਂ ਵੈਸੇ ਚੁੱਲ੍ਹੇ ਤੇ ਜ਼ਿਆਦਾ ਵਧੀਆ ਬਣਦਾ, ਚੁੱਲ੍ਹੇ ਤੇ ਜ਼ਿਆਦਾ ਸਵਾਦ ਜਿਹਾ ਆਉਂਦਾ, ਨਾਲੇ ਖੁੱਲ੍ਹਾ ਬਣ ਜਾਂਦਾ ਚੁੱਲ੍ਹੇ ਤੇ, ਹਨਾ।
ਨਹੀਂ, ਚੁੱਲ੍ਹੇ ਦਾ ਹੀ ਜ਼ਿਆਦਾ ਵਧੀਆ। ਹੂੰ। ਹਾਂ।
ਫਿਰ ਆਹ ਵੇਖ ਲਓ ਹੁਣ ਸਾਡਾ ਪਤੀਲਾ, ਇਹ ਤਾਂ ਛੋਟਾ ਪਰ
ਕੀ ਪਤੀਲਾ ਬਹੁਤ ਵੱਡਾ ਏ।
ਕਿ ਨਹੀਂ?
ਪਤੀਲੇ 'ਚ ਤਾਂ ਬਣ ਜਾਣਾ 5 ਕਿਲੋ ਸਾਗ।
ਅੱਛਾ ਹਾਂ, ਉਹ ਇੱਥੇ
ਹਾਂ।
ਕੁੜੀਆ ਹੋਵੇ ਤਾਂ ਤੜਕਾ ਤੜਕਾ ਲਾ ਕੇ 40 ਬੰਦੇ ਰੋਟੀ ਕਰ ਲੈਣੇ ਇਹਨਾਂ ਨਾਲ।
ਜ਼ੂਮ ਘੱਟ ਸੀਗਾ ਨਾ ਤਾਂ ਕਰਕੇ।
ਹਾਂ, 40 ਜਾਣੇ ਰੋਟੀ ਖਾ।
ਹਾਂ, ਇਹ ਹੁਣ ਆਪਾਂ ਨੂੰ ਮੇਰੇ ਹਿਸਾਬ ਨਾਲ 3-4 ਦਿਨ ਸਾਗ ਹੀ ਚੱਲੂ ਹੈ, ਜਿੰਨਾ ਜਿੰਨਾ ਚਿਰ ਧੁੰਨੀ ਨਹੀਂ ਹਰੀ ਹੁੰਦੀ।
ਹਾਂ।
ਹਾਂ, ਠੀਕ ਆ।
ਸਿਆਲੋਂ ਸਿਆਲ ਧੁੰਨੀ ਹਰੀ ਕਰਨੀ ਹੁਣ।
ਆ ਮੇਰੇ ਪਿਓ ਨੂੰ ਬਹੁਤ ਪਸੰਦ ਆ ਸਾਗ, ਹਨਾ ਪਾਪਾ ਜੀ?
ਹੂੰ।
ਹੂੰ
ਬਾਬੇ ਨੇ ਫੇਸਾ ਲਾਇਆ।
ਅਜੇ ਤਾਂ ਚਕਾਤ ਆਇਆ ਨੇ ਸਾਗ, ਮੈਂ ਵੱਧ ਲੈ ਕੇ ਆਇਆ ਸੀਗਾ।
ਹੂੰ
ਕਹਿੰਦੀ ਮੈਂ ਨੂੰ ਦੇ ਦੇ, ਮੈਂ ਉਹਨੂੰ ਦੇਤਾ ਵਿਚਾਰੇ ਨੂੰ।
ਹੂੰ
ਮੈਨੂੰ ਸਾਲੇ ਵਿੱਚ ਡੋਂਗ ਡੂੰਗੇ ਚੀਰਿਆ, ਮੈਂ ਕਿਹਾ ਯਾਰ ਸਾਗ ਤਾਂ ਥੋੜਾ।
ਹੂੰ।
ਮੈਂ ਕਿਹਾ 2 ਕਿਲੋ ਫੇਰ ਲੈ ਕੇ ਆਇਆ, ਹੁਣ ਮੋਗੇ ਗਿਆ ਸੀਗਾ।
ਅੱਛਾ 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 ਅੱਛਾ, ਠੀਕ ਆ। ਅੱਜ ਮਿੱਤਰੋ ਖਾਵਾਂਗੇ ਸਾਗ ਨਾਲ ਰੋਟੀ, ਦਿਖਾਉਣੇ ਤੁਹਾਨੂੰ ਅੱਗੇ ਇਹਦੀ ਰੈਸਿਪੀ।
ਹਾਂ, ਮੱਕੀ ਦੀ ਰੋਟੀ, ਮੱਕੀ ਦਾ ਆਟਾ ਵੀ ਹੈ।
ਮੱਕੀ ਦੀ ਰੋਟੀ ਲਾਉਣੀ ਫਿਰ?
ਰੋਟੀ ਹੁਣ ਸ਼ਾਮ ਨੂੰ ਬਣਾਈਏ ਕਿ ਸੁਬਾਹ ਬਣਾਈਏ?
ਸ਼ਾਮ ਨੂੰ, ਸੁਬਾਹ ਟਾਈਮ ਹੀ ਨਹੀਂ ਲੱਗਣਾਗਾ,
ਸਾਗ ਸਰੋਂ ਦਾ, ਮੱਕੀ ਦੀ ਰੋਟੀ। ਚੱਲ ਫਿਰ ਸ਼ਾਮ ਨੂੰ ਹੀ ਮੱਕੀ ਦੀ ਰੋਟੀ ਬਣਾਵਾਂਗੇ।
ਬਸ ਠੀਕ ਹੈ, ਡਨ।
ਸੁਬਾਹ ਦਾ ਟਾਈਮ ਜ਼ਿਆਦਾ ਲੱਗ ਜਾਣਾ ਇਹਨੂੰ।
ਹੂੰ। ਭਾਈ।
ਜਾਂ ਗਾਂਹ ਨੂੰ ਤੜਕੇ ਲੈ ਕੇ ਆਇਆ ਕਰੀਏ।
ਹਾਂ, ਭਾਵੇਂ ਚੱਲ ਨੂੰ ਗਿਆ ਕਾਸ਼ ਨੂੰ ਹੀ ਭੇਜਤਾ, ਮੈਂ ਤੇ ਕਾਸ਼ ਜਾ ਕੇ ਲੈ ਆਏ, ਪਰ ਕੋਈ ਨਹੀਂ, ਆਪਾਂ ਸੁਬਾਹ ਹੀ ਲਿਆਇਆ ਕਰਾਂਗੇ।
ਕਦੋਂ?
ਸੁਬਾਹ ਹੀ ਸਾਗ ਲੈ ਲਿਆਉਣਾ।
ਹੂੰ
ਹੁਣ ਤਾਂ ਖੇਤਾਂ 'ਚ ਵੀ ਹੋ ਜਾਣਾ ਵੈਸੇ, ਆਪਾਂ ਖੇਤਾਂ 'ਚ ਤੋੜ ਲਿਆ ਕਰਨੇ।
ਕਦੀ ਪਾਲਕ ਵਿੱਚ ਲਿਆ ਕਰਾਂਗੇ।
ਹੂੰ, ਹੋ ਗਿਆ ਹੁਣ ਤਾਂ, ਪਰ ਆਪਾਂ ਹਜੇ ਗਏ ਨਹੀਂ। ਖੇਤ 'ਚੋਂ ਲਿਆਇਆ ਕਰਾਂਗੇ।
ਹੂੰ।
ਉਹ ਕੱਢ ਦੇਣਾ ਸੀ।
ਪਤਾ ਹੀ ਆ।
ਠੀਕ ਆ, ਲਿਓ ਬਾਲਟੀ ਆ ਵੀ ਪਾ ਦੇਣਾ।
ਇਹ ਦੱਸੋ ਤੇਜਿੰਦਰ ਕੌਰ ਜੀ, ਬਣ ਗਿਆ ਸਾਗ?
ਨਹੀਂ, ਹਜੇ ਕਿੱਥੇ ਬਣਿਆ, ਹਜੇ ਤਾਂ ਲਸਣ, ਅਦਰਕ ਤੇ ਮਿਰਚਾਂ ਪਾ ਰਹੇ ਨੇ ਹਰੀਆਂ।
ਹੂੰ। ਠੀਕ।
5, 5:30 ਵਜੇ ਤੱਕ ਬਣ ਜਾਊਗਾ।
ਕਦੋਂ ਕੁ ਧਰਿਆ? 3 ਵਜੇ ਧਰਿਆ ਸੀ।
ਮੱਖਣੀ ਬਣਾ ਲਾ।
ਬਣਾਉਂਗੀ।
ਸਾਗ ਚ ਤਾਂ ਮੱਖਣੀ ਸਵਾਦ ਲੱਗਦੀ ਹੈ ਨਾ। ਯਾਰ ਨੂਰ, ਚਾਹ ਲਿਆ ਕੇ ਦੇ ਮੈਨੂੰ ਵੀ, ਮੈਂ ਵੀ ਪੀਣੀ ਆ।
ਆ ਲਓ ਚਾय।
ਠੀਕ ਆ।
ਕੁਛ ਖਾਣਾ ਕੀ ਆ?
ਕੀ ਖਵਾਓਗੇ ਦੱਸੋ?
ਰੋਟੀ ਵੀ ਆ, ਨਮਕੀਨ ਵੀ ਆ।
ਰੋਟੀਆਂ ਕਿੱਥੇ ਆ?
ਪਕੌੜੀਆਂ ਵੀ ਆ।
ਹੂੰ ਹੂੰ।
ਰੋਟੀ ਕਿੱਥੇ?
ਪਕੌੜੀਆਂ।
ਰੋਟੀਆਂ
ਚਾਹ ਬਹੁਤ ਘੈਂਟ ਬਣੀ ਮਿੱਤਰੋ।
ਜਾਂ ਲਿਆ ਭੁਜਿਆ ਬਣਾ ਲਓ।
ਚਾਰ ਸੀਗੀਆਂ, ਤਿੰਨ।
ਵਾਹ ਵਾਹ ਵਾਹ।
ਸ਼ੋਕੇ ਉੱਤੇ ਰੱਖਿਆ ਸ਼ੀਸ਼ੇ ਤੇ।
ਮਸਾਲਾ ਮਸੂਲਾ ਘੈਂਟ ਪਾਇਆ ਹੋਣਾ ਇਹਨੇ, ਸਵਾਦ ਬਣੀ ਆ।
ਹੂੰ ਹੂੰ
ਮੇਰਾ ਤਾਂ ਗਲਾ ਜਿਹਾ ਖਰਾਬ ਹੋਇਆ ਪਿਆ ਸੀਗਾ ਤੇ ਮਸਾਲੇ ਨਾਲ, ਜਿਹੜਾ ਚਾਹ 'ਚ ਮਸਾਲਾ ਪਾਇਆ ਉਹਦੇ ਨਾਲ ਮੈਨੂੰ ਥੋੜ੍ਹਾ ਜਿਹਾ ਗਲੇ ਨੂੰ ਆਰਾਮ ਲੱਗ ਰਿਹਾ, ਫਰਕ ਲੱਗ ਰਿਹਾ।
ਹੂੰ।
ਭਾਂਡੇ ਧੋ ਕੇ ਬਚਣ ਵਾਲੇ
ਮੈਂ ਪਾ ਕੇ ਦਿੱਤਾ, ਜੀਰਾ ਵੀ ਲਿਆਇਆ ਸੀ ਨੇ, ਜੀਰਾ ਵੀ ਪਾ ਦੇਣਾ ਸੀ।
ਮੇਰੇ ਅੱਗੇ ਮੰਮੀ ਨੇ ਜੀਰਾ ਵੀ ਪਾਇਆ ਸੀ।
ਜੀਰਾ ਲਈ ਮਸਾਲੇ ਚ ਕਹਿੰਦੇ ਜੀਰਾ ਪਾ ਦਿਓ।
ਹੂੰ।
ਮੈਂ ਜੀਰਾ ਥੋੜਾ ਪੈਣਾ।
ਨਿਕਲ ਗਿਆ।
ਤੈਨੂੰ ਵਾਲ ਨਹੀਂ ਕੱਢਣਾ ਹੁੰਦਾ ਪੈਪ 'ਚ ਕੁੜ ਕੇ?
ਕੱਢਤਾ ਕੱਢਤਾ ਨਾ ਆ ਦਿਮਾਗ ਹੈ।
ਕੱਢਤਾ।
ਦਿਸੀ ਜਾਂਦਾ ਦਿਮਾਗ।
ਪੈਪ 'ਚ ਵਲ ਪਿਆ ਹੈਗਾ ਤੇ ਪਹਿਲਾਂ ਹੁਣ ਦੂਜੇ ਪਾਸੇ ਨੂੰ ਘੁਮਾਇਆ ਵਲ, ਉਧਰੋਂ ਨਹੀਂ ਨਿਕਲਿਆ, ਫਿਰ ਦੂਜੇ ਉਦੋਂ ਆਪੋਜ਼ਿਟ ਸਾਈਡ ਨੂੰ ਘੁਮਾਉਣ ਲੱਗ ਪਈ, ਫੇਰ ਨਿਕਲ ਗਿਆ।
ਹੂੰ।
ਹਾਂ, ਨਿਕਲ ਗਿਆ।
ਕੀ ਕਹਿੰਦੀ ਮੰਮੀ, ਕਿੱਥੇ ਆਣਾ?
ਸ਼ਨੀਵਾਰ ਨੂੰ ਪੜ੍ਹਨ ਚੱਲਾਂਗੇ, ਐਤਵਾਰ ਨੂੰ ਆਵਾਂਗੇ ਆਪਾਂ।
ਕਿਉਂ?
ਨਾਲੇ ਮਾਸੀ ਨੂੰ ਮਿਲ ਕੇ ਆਵਾਂਗੇ।
ਮਾਸੀ ਨਹੀਂ ਆਉਣਾ?
ਆਈ ਵੀ ਉਹ ਤਾਂ
ਕਦ ਕਿੱਦਣ ਆਈ ਆ?
ਪਰਸੋਂ ਦੀ ਰਹੂਗੀ 10-12 ਦਿਨ।
ਅੱਛਾ।
ਮੇਰੀ ਮੰਮਾ ਦਾ ਫੋਨ ਆਇਆ ਸੀ।
ਹੂੰ।
ਫਿਰ ਮੈਂ ਕਿਹਾ ਅਸੀਂ ਆਵਾਂਗੇ। ਇਹ ਆਂਦਾ ਸ਼ਨੀਵਾਰ ਨੂੰ ਜਾਇਓ, ਐਤਵਾਰ ਨੂੰ ਆ ਜਾਇਓ।
ਹੂੰ। ਆਹੋ।
ਮੈਂ ਸ਼ਨੀਵਾਰ ਨੂੰ ਘਰੇ ਜਾ ਕੇ ਆਵਾਂ।
ਹੂੰ।
ਮੈਂ ਕਿਹਾ ਚੰਗਾ ਫਿਰ ਸ਼ਨੀਵਾਰ ਟਾਈਮ ਨਹੀਂ ਚੱਲ ਬੰਦਾ।
ਚੱਲ ਵੜਾਂਗੇ। ਕੀ ਗੱਲ, ਬੜਾ ਚਾਅ ਮਾਸੀ ਨੂੰ ਮਿਲਣ ਨੂੰ?
ਹਾਂ, ਮੇਰਾ ਪੇਕੀ ਜਾਣ ਦਾ ਬਾਹਲਾ ਮਨ ਆ। ਬੀਬੀਆਂ ਦੀ ਹੋਰ ਐਤਕੀ ਤੇ ਵੀ ਉੱਧਰ ਕੇ ਆਈ ਵੀ ਤੈਨੂੰ ਬਾਹਲਾ ਚਿਰ ਹੋ ਗਿਆ ਸੀ।
ਮੰਮਾ ਜੀ, ਮੰਮਾ, ਮਾਂ,
ਹੂੰ।
ਮੈਂ ਤਾਂ ਆਪ ਉੱਧਰ ਹੀ ਪਈ ਹਾਂ, ਮੈਂ ਤਾਂ ਆਪ ਖਿੱਚ ਖਿੱਚ ਪੈਂਦੀ ਆਂ ਦੀ ਹੋ ਹੀ ਜਾਂਦਾ ਪੁੱਤ ਘਰੇ।
ਮੰਮਾ ਜੀ, ਅਸੀਂ 5 ਵਜੇ ਆਟੇ ਗੁੰਨਣਾ।
ਪੇਕਿਆਂ ਨੂੰ ਉਧਰ ਹੀ ਪਈ ਹੈ।
ਕਿਤੇ ਵੀ ਜਾਣ ਨੂੰ ਆਊਟਿੰਗ ਨੂੰ।
ਮੰਮਾ, 5 ਵਜੇ।
ਲੋ ਵੀ ਮਿੱਤਰੋ, ਮੱਕੀ ਦੀਆਂ ਰੋਟੀਆਂ ਲੈ ਰਹੀਆਂ,
ਹਜੇ ਤਾਂ ਪਤਾ ਨਹੀਂ, ਪਹਿਲੀ ਬਣਾਈ ਆ।
ਲੈ ਜਾਣਗੀਆਂ ਇਹ
ਹਾਂ, ਲੈ ਤਾਂ ਜਾਣਗੇ।
ਤੇ ਠੀਕ ਆ।
ਤੇ ਭੱਜ ਗਈ।
ਇਹ ਟੁੱਟ ਰਹੀਆਂ ਯਾਰ,
ਇਹ ਪੁੱਤ ਨੀਰੀ ਮੱਕੀ ਆ।
ਨਿਰੀ ਮੱਕੀ ਦੀਆਂ ਰੋਟੀਆਂ ਟੁੱਟਦੀਆਂ ਹੁੰਦੀਆਂ ਨਾ।
ਹੂੰ
ਤੇ ਇਹਦੇ ਵਿੱਚ ਕਣਕ ਕੁਣਕ ਮਿਕਸ ਕਰਕੇ ਉਹ ਕਰੀਏ ਫੇਰ। ਹੂੰ। ਤੜਕਾ ਲਾ ਕੇ ਤਾਂ ਹੋਰ ਵੀ ਘੈਂਟ ਚੀਜ਼ ਬਣ ਜਾਂਦੀ ਹੈ ਨਾ ਮੈਂ।
ਹੂੰ।
ਵਾਓ, ਆ ਵਾਓ ਵਾਲੀ ਚੀਜ਼ ਬਣ ਗਈ।
ਗੰਢੇ ਜਾ ਰਹੇ ਸੀ, ਗੰਢੇ ਦੋ ਟਾਈਮ ਦੇ ਤੜਕੇ ਵਾਲੇ ਸੀਗੇ।
ਤੇ ਹੁਣ ਉੱਤੇ ਤਾਂ ਲਿਆਉਣੀ ਸੀ ਸਾਗ ਦੇ।
ਤੇ
ਆਹੋ।
ਆਹੋ ਕੀ?
ਸਾਗ ਹੁਣ ਜ਼ਿਆਦਾ ਪਾ ਲਓ, ਕੋਈ ਨਹੀਂ।
ਨਹੀਂ ਚ ਤੜਕਣੀ ਜਿੰਨਾ ਖਾਣਾ ਉਹਨੂੰ ਪਾਵਾਂਗੇ।
ਰੋਟੀਆਂ ਕਿੰਨੀਆਂ ਸੋਹਣੀਆਂ ਲੈ ਗਈਆਂ।
ਬਸ ਬਹੁਤ ਆ।
ਹਲੋ।
ਲਓ ਵੀ ਮਿੱਤਰੋ, ਬਣ ਕੇ ਤਿਆਰ ਹੋ ਚੁੱਕਿਆ ਸਾਗ ਆਪਣਾ। ਇਹ Season ਦਾ ਪਹਿਲਾ ਸਾਗ ਕਿਉਂ ਮੰਮੀ? ਤੁਸੀਂ ਵੀ ਦੱਸੋ ਦੋਸਤੋ, ਤੁਸੀਂ ਕਿਵੇਂ ਬਣਾਉਣੇ ਆ, ਆਪਦੇ ਕਮੈਂਟ ਕਰਕੇ ਦੱਸੋ ਵੀ ਆਪਾਂ ਇਹਨਾਂ ਨੂੰ ਲਾਉਣ ਦਾ ਵਧੀਆ ਤਰੀਕਾ ਕੀ ਹੁੰਦਾ ਵੀ ਜਿਹਦੇ ਨਾਲ ਰੋਟੀਆਂ ਵਧੀਆ ਗੋਲ ਵੀ ਲੈਣ ਤੇ ਟੁੱਟਣ ਵੀ ਘੱਟ। ਤੇ ਵੀ ਤੁਸੀਂ ਵੀ ਨਾਲੇ ਕਮੈਂਟ ਕਰਕੇ ਦੱਸੋ ਵੀ ਤੁਸੀਂ ਕਿਵੇਂ ਕਿਵੇਂ ਲਾਉਣੇ ਆ। ਅੱਜ ਅਸੀਂ ਤਾਂ ਫਿਰ ਮੱਕੀ ਦੀਆਂ ਰੋਟੀਆਂ ਤੇ ਸਰ੍ਹੋਂ ਦਾ ਸਾਗ ਬਣਾ ਲਿਆ ਵਾ। ਤੇ ਸਾਡੀ ਬਾਕੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।